ਕਲਾਸ ਲੱਗੀ ਹੁੰਦੀ ਹੈ, ਮਾਸਟਰ ਪੜ੍ਹਾ ਰਿਹਾ ਹੁੰਦਾ ਅਤੇ ਮਾਸਟਰ ਬੱਚਿਆਂ ਨੂੰ ਕਹਿੰਦਾ, ਮੈਂ ਦੋ ਸਵਾਲ ਕਰਦਾ, ਤੁਸੀਂ ਦੱਸਣੇ ਆ। ਉਹ ਕਹਿੰਦੇ, ਜੀ ਠੀਕ ਹੈ। ਇੱਕ ਉਹ ਕਹਿਣ ਲੱਗੇ, ਪਹਿਲਾ ਸਵਾਲ ਤਾਂ ਇਹ ਆ ਕਿ ਸ਼ਹਿਰ ਅਤੇ ਪਿੰਡਾਂ ਦਾ ਫਰਕ, ਅਤੇ ਨੰਬਰ ਦੋ ਹੈਗਾ ਵੀ ਜ਼ਿੰਦਗੀ ਦਾ ਕੌੜਾ ਸੱਚ। ਉਹ ਕਹਿੰਦੇ, ਠੀਕ ਹੈ ਜੀ। ਇੱਕ ਮੁੰਡੇ ਨੇ ਬੜੇ ਵਿਅੰਗਮਈ ਢੰਗ ਨਾਲ ਦੱਸਿਆ ਕਿ ਪਿੰਡਾਂ ਵਾਲੇ ਲੋਕ ਗਊਆਂ ਨੂੰ ਪਾਲਦੇ ਆ ਅਤੇ ਕੁੱਤੇ ਅਵਾਰਾ ਫਿਰਦੇ ਆ, ਅਤੇ ਸ਼ਹਿਰਾਂ 'ਚ ਲੋਕ ਕੁੱਤਿਆਂ ਨੂੰ ਪਾਲਦੇ ਅਤੇ ਗਊਆਂ ਅਵਾਰਾ ਫਿਰਦੀਆਂ। ਅਤੇ ਪਿੰਡਾਂ ਵਾਲੇ ਲੋਕ ਜਿਹੜੇ ਅਨਪੜ੍ਹ ਆ ਸਾਡੇ ਪਿੰਡਾਂ ਦੇ ਵਿੱਚ, ਉਹ ਗਾਵਾਂ ਨੂੰ ਚਾਰਨ ਵਾਸਤੇ ਖੇਤਾਂ 'ਚ ਲੈ ਕੇ ਜਾਂਦੇ ਆ, ਅਤੇ ਜਿਹੜੇ ਸ਼ਹਿਰਾਂ ਵਾਲੇ ਲੋਕ ਆ, ਉਹ ਕੁੱਤਿਆਂ ਨੂੰ ਘੁਮਾਉਣ ਵਾਸਤੇ ਸ਼ਹਿਰ ਵਿੱਚ ਗਲੀਆਂ 'ਚ ਅਤੇ ਪਾਰਕਾਂ 'ਚ ਲੈ ਕੇ ਜਾਂਦੇ ਆ। ਅਤੇ ਕੌੜਾ ਸੱਚ ਇਹ ਆ ਜ਼ਿੰਦਗੀ ਦਾ ਵੀ ਜਿਹੜਾ ਅਨਾਥ ਆਸ਼ਰਮ ਹੁੰਦੇ ਆ, ਉਹਦੇ 'ਚ ਤੁਹਾਨੂੰ ਗਰੀਬ ਬੱਚੇ ਹੀ ਨਜ਼ਰ ਆਉਣਗੇ, ਅਤੇ ਜਿਹੜੇ ਬਿਰਧ ਆਸ਼ਰਮ ਆ, ਉੱਥੇ ਅਮੀਰ ਘਰਾਂ ਦੇ ਮਾਂ ਬਾਪ ਤੁਹਾਨੂੰ ਦਿਸਣਗੇ। ਇਹ ਕੌੜਾ ਸੱਚ।